السلام علیکم، تسیں دیکھ رہے ہو Ashrif Voice چینل تے اس ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। اج ਤੁਹਾਡੇ ਵਾਸਤੇ ਇੱਕ ਬਹੁਤ ਸਪੈਸ਼ਲ ਵੀਡੀਓ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਲੈ ਕੇ ਹਾਜ਼ਰ ਹੋਏ ਹਾਂ ਤੇ ਇਹਨਾਂ ਦਾ ਇੱਕ ਤਾਜ਼ਾ ਬਿਆਨ ਜਿਹੜਾ ਹੈ ਉਹ ਅੰਮ੍ਰਿਤਪਾਲ ਸਿੰਘ ਜੀ ਦੇ ਬਾਰੇ ਚ ਆਇਆ ਹੈ। ਤੇ ਇਹ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਜਿਹੜੇ ਨੇ ਇਹ ਗੱਲਬਾਤ ਕਰ ਰਹੇ ਨੇ ਤੇ ਔਰ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਭੱਜ ਜਾਣਾ ਮੈਦਾਨ ਦੇ ਵਿੱਚੋਂ, ਕਿਆ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜੋੜਿਆ ਜਾ ਸਕਦਾ ਹੈ? ਚਮਕੌਰ ਦੀ ਲੜਾਈ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਨੇ ਉਹ ਭੱਜ ਗਏ ਸੀ। ਤੇ ਬਾਕੀ ਵੀਡੀਓ ਤੋਂ ਬਾਅਦ ਗੱਲਬਾਤ ਕਰਾਂਗੇ, ਪਹਿਲਾਂ ਪੂਰੀ ਪੂਰੀ ਵੀਡੀਓ ਦੇਖਦੇ ਹਾਂ ਤੇ ਵੀਡੀਓ ਤੋਂ ਬਾਅਦ ਜਿਹੜਾ ਹੈ ਇਹਦੇ ਬਾਰੇ ਤੇ ਗੱਲਬਾਤ ਕਰਾਂਗੇ। ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਤੁਸੀਂ ਆਪਦੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਕਿ ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਠੀਕ ਕਹਿ ਰਹੇ ਨੇ ਜਾਂ ਨਹੀਂ ਠੀਕ ਕਹਿ ਰਹੇ। ਚਲੋ ਹੁਣ ਕਰਨੇ ਆਂ ਵੀਡੀਓ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਵਿੱਚ ਪੰਜਾਬ ਵਿੱਚ ਕਾਫੀ ਕੁਝ ਹੋ ਰਿਹਾ, ਉਹਦੇ ਬਾਰੇ ਵੇਖਣ ਨੂੰ ਤੇ ਸੁਣਨ ਨੂੰ ਬਹੁਤ ਕੁਝ ਮਿਲਿਆ। ਮੈਂ ਆਊਟ ਆਫ ਸਟੇਟ ਵਿੱਚ ਸਾਂ, ਕੱਲ੍ਹ ਆਇਆ ਤੇ ਮੈਂ ਸੋਚਿਆ ਅੱਜ ਮੈਂ ਆਪਣਾ ਵੀ ਪੁਆਇੰਟ ਆਫ ਵਿਊ ਰੱਖਾਂ। ਕਿਸੇ ਵੀ ਘਟਨਾ ਨੂੰ ਵੇਖਣ ਦਾ ਹਰ ਬੰਦੇ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ ਹੈ। ਆਪਣੇ ਆਪਣੇ ਤਰੀਕੇ ਨਾਲ ਸੋਚਣ ਦਾ, ਸਮਝਣ ਦਾ, ਵੇਖਣ ਦਾ ਹੱਕ ਹੈ। ਸੋ ਜੋ ਪਿਛਲੇ ਦਿਨਾਂ ਵਿੱਚ ਹੋ ਰਿਹਾ, ਉਹਦੇ ਸਬੰਧ ਵਿੱਚ ਬਹੁਤ ਘੱਟ ਬੰਦੇ ਗੱਲ ਕਰਦੇ ਨੇ। ਮੁੱਦਾ ਬੜਾ ਸੈਂਸਿਟਿਵ ਹੈ। ਜੇ ਵੀ ਕੋਈ ਬੰਦਾ ਸਿਆਣੀ ਗੱਲ ਕਰੇਗਾ, ਟਿਕਾਉਣ ਦੀ, ਬਿਠਾਉਣ ਦੀ ਗੱਲ ਕਰੇਗਾ, ਤਾਂ ਫਟਾਫਟ ਗੱਦਾਰ ਦੀ ਤਖਤੀ ਉਹਦੇ ਗਲ ਵਿੱਚ ਪਾ ਦਿੱਤੀ ਜਾਂਦੀ ਹੈ। ਬੜੇ ਬੰਦਿਆਂ ਨੇ ਇੰਟਰਵਿਊ ਦਿੱਤੀਆਂ ਨੇ। ਜਿਹੜੇ ਬੰਦੇ ਵੀ ਸਿਆਣੀ ਗੱਲ ਕਰਦੇ ਨੇ, ਉਹ ਪੰਥ ਦੋਖੀ, ਪੰਥ ਦਾ ਵੈਰੀ, ਗੱਦਾਰ। ਤੇ ਜਿਹੜਾ ਬੰਦਾ ਮਰਨ ਮਰਾਉਣ ਦੀਆਂ ਗੱਲਾਂ ਕਰੇ, ਉਹ ਸਾਡਾ ਪੰਥ ਹਿਤੈਸ਼ੀ ਹੈ, ਸਾਡਾ ਯੋਧਾ ਹੈ, ਸਾਡਾ ਸੂਰਮਾ ਹੈ। ਸੋ ਆਪੋ ਆਪਣੀ ਸੋਚ ਹੈ। ਤੇ ਅੱਜ ਕੱਲ੍ਹ ਤਾਂ ਮੈਂ ਵੇਖਿਆ ਵੀ 7-8 ਸਾਲਾਂ ਵਿੱਚ ਜਿਹੜੀਆਂ ਗਾਲ੍ਹਾਂ ਸਾਡੇ ਵਰਗਿਆਂ ਨੂੰ ਇਹ ਕੱਢਦੇ ਸੀ, ਹੁਣ ਤਾਂ ਇੱਕ ਪੱਤਰਕਾਰ ਨਿਊਜ਼ ਵੀ ਦੇਵੇ ਨਾ, ਪੱਤਰਕਾਰ ਦਾ ਨਾਂ ਲਿਖ ਲਿਖ ਕੇ ਵੀ ਥੱਲੇ ਸੋਸ਼ਲ ਮੀਡੀਆ ਤੇ ਗਾਲ੍ਹਾਂ ਕੱਢੀਆਂ ਜਾਂਦੀਆਂ, ਲਗਾਤਾਰ ਬਹੁਤ ਕੁਝ ਬੋਲਿਆ ਜਾਂਦਾ। ਸੋ ਕਿਤੇ ਨਾ ਕਿਤੇ ਸੋਚਣਾ ਪੈਣਾ ਵੀਰੋ, ਰਿਐਲਿਟੀ ਰਿਐਲਿਟੀ ਰਵੇਗੀ। ਸਾਰੀ ਗੱਲ ਸੁਣਨੀ ਸਮਝਣੀ ਪੈਣੀ ਹੈ। ਹਿੱਸਿਆਂ ਵਿੱਚ ਸੋਚਣਾ ਛੱਡੋ, ਸਮੁੱਚਤਾ ਵਿੱਚ ਸੋਚੋ, ਪੂਰਾ ਸਿਨਾਰੀਓ ਵੇਖਣਾ ਸ਼ੁਰੂ ਕਰੋ, ਸਾਰੀ ਪਿਕਚਰ ਵੇਖਣੀ ਸ਼ੁਰੂ ਕਰੋ, ਥੋੜ੍ਹੀ ਨਹੀਂ, ਪੂਰੀ ਪਿਕਚਰ। ਜਿਵੇਂ ਹੁਣ ਕਲਿੱਪ ਸੁਣਨਾ ਹੈ ਤਾਂ ਪੂਰਾ ਸੁਣਨਾ ਪੈਂਦਾ ਹੈ, ਹਿੱਸਿਆਂ ਵਿੱਚ ਨਹੀਂ ਸੁਣੀਦਾ, ਕੱਟ ਵੱਢ ਕਰਕੇ ਨਹੀਂ ਸੁਣੀਦਾ, ਗੱਲ ਸਾਰੀ ਸੁਣੀਦੀ ਹੈ ਕਿ ਬੰਦਾ ਕਹਿਣਾ ਕੀ ਚਾਹੁੰਦਾ। ਸਾਡੇ ਵਰਗਿਆਂ ਦਾ ਅੰਮ੍ਰਿਤਪਾਲ ਵਰਗਿਆਂ ਨਾਲ ਵੈਰ ਨਹੀਂ ਹੈ। ਅੰਮ੍ਰਿਤਪਾਲ ਸਿੰਘ ਹੈ, ਕੋਈ ਦੂਜਾ, ਕੋਈ ਤੀਜਾ, ਸਾਰੇ ਹੈਗੇ ਤਾਂ ਸਿੱਖ ਆ।
ਪਰ ਜਦੋਂ ਕਈ ਕੁਝ ਵਾਪਰਦਾ ਹੈ, ਸਾਂਝੀਆਂ ਗਲਤੀਆਂ ਵਿੱਚ ਗਿਣਿਆ ਜਾਂਦਾ ਨਾ, ਤੇ ਫਲ ਬੀਜਿਆ ਕਿਸੇ ਦਾ, ਵੱਢਣਾ ਕਈ ਵਾਰੀ ਦੂਜਿਆਂ ਨੂੰ ਵੀ ਪੈ ਜਾਂਦਾ। ਘਰ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰ ਨੇ ਬੇਰੀ ਲਾਈ ਹੈ, ਸਾਰਿਆਂ ਨੇ ਬੇਰੀ ਨਹੀਂ ਲਾਈ, ਇੱਕ ਨੇ ਲਾਈ ਹੈ, ਪਰ ਘਰ ਦੇ ਵਿੱਚ 20 ਜੀਅ ਰਹਿੰਦੇ ਐ, ਤੇ ਜਦੋਂ ਕੰਡੇ ਵੱਜਦੇ ਐ ਤੇ ਬਾਕੀਆਂ ਦਿਆਂ ਨੂੰ ਵੀ ਵੱਜਦੇ ਐ। ਇਹ ਸਾਂਝੀ ਗਲਤੀ 'ਚ ਆ ਜਾਂਦਾ। ਵੈਸੇ ਤਾਂ ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇੱਕ ਮੇਰੀ ਇਕੱਲੇ ਦੀ ਗਲਤੀ ਹੈ, ਇੱਕ ਸਾਡੇ ਸ਼ਰੀਕੇ ਦੀ, ਸਾਡੀ ਕੌਮ ਦੀ, ਸਾਡੇ ਏਰੀਏ ਦੀ ਗਲਤੀ ਦਾ ਫਲ ਵੀ ਮੈਨੂੰ ਮਿਲਣਾ ਹੈ, ਕਿਉਂਕਿ ਮੈਂ ਉੱਥੇ ਰਹਿੰਦਾ। ਫਲ ਕਈ ਵਾਰੀ ਬੀਜਿਆ ਕਿਸੇ ਦਾ, ਭੁਗਤਣਾ ਦੂਜੇ ਨੂੰ ਪੈ ਜਾਂਦਾ ਹੈ। ਸਾਂਝੀ ਗਲਤੀ ਗਿਣਿਆ ਜਾਂਦਾ ਇਹਨੂੰ। ਜਦੋਂ ਅਸੀਂ ਚੁੱਪ ਰਹਿੰਦੇ ਹਾਂ, ਵੇਖਦੇ ਰਹਿੰਦੇ ਹਾਂ ਤਮਾਸ਼ਾ, ਉਹਦੇ ਵਿੱਚ ਫਿਰ ਅਸੀਂ ਵੀ ਆ ਜਾਂਦੇ ਹਾਂ। ਕਿੱਕਰ ਕਿਸੇ ਨੇ ਬੀਜ ਦਿੱਤਾ, ਹੁਣ ਕੰਡੇ ਤਾਂ ਸਾਨੂੰ ਵੀ ਵੱਜਣੇ ਨੇ, ਕਿਉਂਕਿ ਅਸੀਂ ਘਰ 'ਚ ਹੀ ਰਹਿੰਦੇ ਸੀ। ਧਿਆਨ ਰੱਖਿਓ, ਸੋਚਿਓ ਗੱਲ ਜਰਾ। ਸੋ ਜੋ ਕੁਝ ਵੀ ਵਾਪਰ ਰਿਹਾ ਹੈ, ਨਾ ਬੋਲਣ ਦਾ ਕਾਰਨ ਇਹੋ ਹੀ ਹੈ ਕਿ ਗਾਲਾਂ ਕੱਢਣ ਵਾਲੇ ਬੜੇ ਨੇ, ਬੜਾ ਕੁਝ ਬੋਲਦੇ ਨੇ। ਫਿਰ ਬੰਦਾ ਕਹਿੰਦਾ, "ਛੱਡ ਪਰੇ ਯਾਰ।" ਕਈ ਤੇ ਥ੍ਰੈਟ ਤੱਕ ਦਿੰਦੇ ਨੇ, ਬੜਾ ਕੁਝ ਕੀ ਕਹਿੰਦੇ ਨੇ, ਬੰਦੇ ਫਿਰ ਚੁੱਪ ਕਰ ਜਾਂਦੇ ਨੇ। ਸੋ ਜੋ ਵਾਪਰਿਆ, ਉਹਦੇ ਸਬੰਧ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਅੰਮ੍ਰਿਤਪਾਲ ਸਿੰਘ ਜੋ ਵੀ ਕੁਝ ਕਰ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਜ਼ਿਆਦਾਤਰ ਰੌਲਾ ਇਹ ਹੈ ਵੀ ਉਹ ਤਾਂ ਅੰਮ੍ਰਿਤ ਛਕਾਉਂਦਾ ਸੀ। ਮੈਂ ਪੁੱਛਣਾ ਚਾਹੁੰਦਾ, ਸਾਡੇ ਕੋਲੇ ਸਬੂਤ ਨੇ, ਵੀਡੀਓ ਨੇ। ਸਾਡੇ ਇੱਕ ਪ੍ਰੋਗਰਾਮ ਦੇ ਵਿੱਚ ਰਾਜਸਥਾਨ ਦੇ ਵਿੱਚ 6000 ਬੰਦੇ ਨੇ, 6200 ਬੰਦੇ ਨੇ ਅੰਮ੍ਰਿਤ ਛਕਿਆ ਸੀ। ਇੱਥੇ ਸਾਡੇ ਪਰਮੇਸ਼ਰ ਦਵਾਰ ਵਿੱਚ ਚਾਰ ਵਾਰ ਇੱਕ ਦਿਨ ਚ ਅੰਮ੍ਰਿਤ ਸੰਚਾਰ ਕਰਾਉਣਾ ਪਿਆ, 11,000 ਬੰਦੇ ਨੇ ਅੰਮ੍ਰਿਤ ਛਕਿਆ ਸੀ। ਇਦਾਂ ਦੇ ਵੀ ਮਹੀਨੇ ਆਉਂਦੇ ਸੀ ਕਿ 18,000 ਬੰਦਾ ਵੀ ਅੰਮ੍ਰਿਤ ਛਕ ਲੈਂਦਾ ਸੀ। ਬੜੀਆਂ ਸੰਸਥਾਵਾਂ ਨੇ ਜਿਹੜੀਆਂ ਅੰਮ੍ਰਿਤ ਛਕਾਉਂਦੀਆਂ। ਹਰ ਹਫ਼ਤੇ ਅੰਮ੍ਰਿਤ ਸੰਚਾਰ ਹੁੰਦਾ ਹੈ, ਕਈਆਂ ਦੇ ਹਰ ਐਤਵਾਰ ਹੁੰਦਾ ਹੈ, ਕਈਆਂ ਦੇ ਹਰ ਬੁੱਧਵਾਰ ਹੁੰਦਾ ਹੈ, ਕਈਆਂ ਦੇ ਹਰ ਮਹੀਨੇ ਬਾਅਦ ਅੰਮ੍ਰਿਤ ਸੰਚਾਰ ਹੁੰਦਾ ਹੈ। ਪਰ ਕਦੇ ਕਿਸੇ ਨਾਲ ਇਦਾਂ ਨਹੀਂ ਵਾਪਰਿਆ ਵੀ ਉਹਨਾਂ ਨੂੰ ਅੱਜ ਇਸ ਬੰਦੇ ਨੇ 18,000 ਬੰਦੇ ਨੂੰ ਅੰਮ੍ਰਿਤ ਛਕਾ ਦਿੱਤਾ ਹੈ, ਇਹਨੂੰ ਚੱਕ ਕੇ ਤੇ ਜੇਲ੍ਹ 'ਚ ਸਿੱਟ ਦਿਓ, ਇਹਦੇ ਸਾਥੀਆਂ ਨੂੰ ਖਤਮ ਕਰ ਦਿਓ। ਕਦੇ ਇਦਾਂ ਨਹੀਂ ਵਾਪਰਿਆ ਸਾਡੇ ਨਾਲ। ਹੁਣ ਤੁਸੀਂ ਕਹਿਣਾ ਜੀ ਤੁਸੀਂ ਤਾਂ ਕੌਮ ਦੀ ਗੱਲ ਹੀ ਨਹੀਂ ਕਰਦੇ। ਮਤਲਬ ਤੁਸੀਂ ਕੀ ਕਰਨਾ ਹੈ, ਜਿਹੜੇ ਜਿਹੜੇ ਅੰਮ੍ਰਿਤ ਸੰਚਾਰ ਕਰਾ ਚੁੱਕੇ ਆ ਹੁਣ ਤੱਕ, ਉਹਨਾਂ ਸਾਰਿਆਂ ਨੂੰ ਇੱਕ ਖੇਹ 'ਚ ਪਾ ਦੇਣਾ। ਤੁਸੀਂ ਕਹਿਣਾ ਖੂਹ 'ਚ ਸੁੱਟੋ, ਵੀ ਇਹ ਤਾਂ ਹੈ ਹੀ ਨਹੀਂ ਨਾ, ਗੱਲ ਹੀ ਨਹੀਂ, ਬਾਕੀਆਂ ਦੀ ਤਾਂ ਗੱਲ ਹੀ ਨਾ ਕਰੋ, ਕਿਉਂਕਿ ਅਸੀਂ ਹਿੱਸਿਆਂ 'ਚ ਸੋਚਦੇ ਹਾਂ, ਅਸੀਂ ਇੱਕ ਘਟਨਾ ਨੂੰ ਸੋਚਦੇ ਹਾਂ। ਮੈਂ ਪੁੱਛਣਾ ਚਾਹੁੰਦਾ ਵੀ ਸੂਰੀ ਨੂੰ ਮਾਰਨ ਵਾਲੇ ਬਾਰੇ ਦਾ ਪਤਾ ਕੀਤਾ ਤੁਸੀਂ? ਹੁਣ ਪੁੱਛਿਆ ਕਦੇ? ਸਾਰ ਲਈ ਏ?
ਬੰਦੇ ਨੇ ਸਟੈਪ ਤਾਂ ਲੈ ਲਿਆ, ਪਰ ਅਸੀਂ ਕੀ ਕਰਦੇ ਹਾਂ? ਅਸੀਂ ਹਿੱਸਿਆਂ 'ਚ ਸੋਚਦੇ ਹਾਂ ਹਮੇਸ਼ਾ। ਅਸੀਂ ਜੋ ਘਟਨਾ ਵਾਪਰ ਰਹੀ ਹੈ ਅੱਜ, ਮਾੜਾ ਜਿਹਾ ਉਹਦੇ ਤੇ ਰੌਲਾ ਰੱਪਾ ਪਾਉਣਾ, ਮੁੜ ਕੇ ਚੁੱਪਚਾਪ ਭੁੱਲ ਭੱਲ ਜਾਂਦੇ ਨੇ ਸਾਰੇ। ਸਾਡਾ ਸੁਭਾਅ ਬਣ ਗਿਆ ਏਦਾਂ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ, ਬੇਨਤੀ ਕਰਨੀ ਚਾਹੁੰਦਾ ਸੀ, ਧਿਆਨ ਨਾਲ ਸੁਣਿਓ। ਬੀਜਿਆ ਤੇ ਗਿਆ, ਪਰ ਸਿੱਟੇ ਕਿੱਦਾਂ ਦੇ ਭੁਗਤਣੇ ਪੈਣਗੇ? ਨੈਸ਼ਨਲ ਮੀਡੀਏ ਦੀਆਂ ਤੁਸੀਂ ਨਿਊਜ਼ਾਂ ਸੁਣੋ, ਜੋ ਆ ਰਿਹਾ ਸਾਹਮਣੇ ਉਹਦੇ ਬਾਰੇ ਸੁਣੋ, ਜੋ ਪਿਕਚਰ ਸਿੱਖਾਂ ਦੀ ਬਣਾਈ ਜਾ ਰਹੀ ਹੈ ਉਹਦੇ ਬਾਰੇ ਸੁਣੋ। ਮੈਂ ਬੋਲਿਆ ਸੀ ਪਿੱਛੇ ਜਿਹੇ, ਵੀਡੀਓ ਕਲਿੱਪ ਨੈੱਟ ਤੇ ਪਿਆ ਕਿ ਬੰਦੀ ਸਿੰਘ ਬਾਹਰ ਆਉਣ ਭਰਾਵੋ, ਬੰਦੀ ਸਿੰਘ ਬਾਹਰ ਆਉਣ, ਪਰ ਧਿਆਨ ਰੱਖਿਓ, ਏਦਾਂ ਦੀਆਂ ਸਟੇਟਮੈਂਟਾਂ ਨਾ ਦਿਓ ਕਿ ਹੋਰ ਬੰਦੀ ਬਣ ਜਾਣ। ਮੈਂ ਬੋਲਿਆ, ਕੁੱਕੀ ਗਿੱਲ ਵਰਗੇ ਜਿਹੜੇ, ਜਿਨ੍ਹਾਂ ਨੇ ਸੰਘਰਸ਼ ਕੀਤਾ, ਜੇਲ੍ਹਾਂ ਚੋਂ ਆਏ ਨੇ, ਉਹ ਵੀ ਇਹੋ ਹੀ ਬੋਲਦੇ ਨੇ। ਗੁਰਦੀਪ ਸਿੰਘ ਵਰਗੇ ਆਏ ਸੀ, ਉਹਨਾਂ ਨੇ ਵੀ ਇਹੋ ਹੀ ਜੇਲ੍ਹ ਚੋਂ ਆ ਕੇ ਬੋਲਿਆ ਵੀ ਪੜ੍ਹਾਈ ਕਰ ਲਓ, ਅਕਲ ਲੈ ਲਓ। Dhadrianwala ਨਹੀਂ, ਉਹ ਵੀ ਤਾਂ ਬੋਲਦੇ ਐ। ਜਿਹੜੇ ਜੇਲ੍ਹਾਂ ਦੇ ਵਿੱਚ ਸੰਘਰਸ਼ ਕਰ ਚੁੱਕੇ ਐ, ਉਹ ਵੀ ਆ ਕੇ ਕਹਿੰਦੇ ਆ ਕਿ ਭਰਾਵੋ, ਮੁੜ ਕੇ ਕੋਈ ਨਹੀਂ ਪੁੱਛਦਾ, ਧਿਆਨ ਰੱਖਿਓ, ਖਿਆਲ ਰੱਖਿਓ। ਉਹਨਾਂ ਨੇ ਵੀ ਇਹੋ ਹੀ ਬੋਲਿਆ। ਪਰ ਕੌਣ ਸੁਣਦਾ ਇੱਥੇ? ਕੌਣ ਸਮਝਣਾ ਚਾਹੁੰਦਾ ਹੈ? ਜਿਹੜਾ ਵੀ ਅਕਲ ਦੀ ਗੱਲ ਕਰੇਗਾ, ਇਹ ਪੰਥ ਦੋਖੀ ਹੈ, ਇਹ ਗਦਾਰ ਹੈ। ਕਿਉਂਕਿ ਸਰਟੀਫਿਕੇਟ ਸਾਡੇ ਹੱਥ 'ਚ ਹੈ। ਗੁਰੂ ਗੋਬਿੰਦ ਸਿੰਘ ਦੇ ਖੱਬੇ ਪਾਸੇ ਪੇਟ ਦੇ ਵਿੱਚ ਛੁਰਾ ਮਾਰਿਆ ਗਿਆ ਸੀ, ਜ਼ਖਮ ਸੀ ਦਿੱਤਾ ਗਿਆ ਸੀ, ਪਰ ਉਹ ਜ਼ਖਮ ਦੁਬਾਰਾ ਫੇਰ ਤੀਰ ਲੱਗੇ ਚਲਾਉਣ, ਉਹ ਫੇਰ ਅੱਲਾ ਹੋ ਗਿਆ, ਫੇਰ ਪਾਟ ਗਿਆ। ਉਹਦੇ ਕਰਕੇ ਸਰੀਰ ਛੱਡਦੇ ਐ। ਪਰ ਕਲਗੀਧਰ ਪਾਤਸ਼ਾਹ ਦਾ ਛੁਰੇ ਕਾਰਨ ਦੁਨੀਆ ਚੋਂ ਜਾਂਦੇ ਐ, ਪਰ ਕਦੇ ਉਹਨਾਂ ਨੂੰ ਸ਼ਹੀਦ ਕਿਹਾ ਸੀ? ਸਾਡੀ ਮਰਜ਼ੀ ਹੈ ਕਿ ਜਿਸ ਦੇ ਨਾਂ ਨਾਲ ਲਾ ਦਿਓ ਸ਼ਹੀਦ, ਤੇ ਨਹੀਂ ਕਹਿਣਾ ਤੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਵੀ ਸ਼ਹੀਦ ਨਹੀਂ ਕਹਿਣਾ। ਉਹਨਾਂ ਦੇ ਨਾਂ ਨਾਲ ਕਦੇ ਸ਼ਹੀਦ ਨਹੀਂ ਲਾਇਆ ਸੀ, ਕਿਉਂਕਿ ਅਸੀਂ ਜਿਹਨੂੰ ਜੀ ਕਰੇ ਗਦਾਰ ਕਹਿ ਦਿਓ, ਜਿਹਨੂੰ ਜੀ ਕਰੇ ਪੰਥ ਦੋਖੀ ਕਹਿ ਦਿਓ। ਅੰਮ੍ਰਿਤਪਾਲ ਸਿੰਘ ਆਉਂਦਾ ਹੈ, ਉਹਨੇ ਕੁਝ ਫੈਸਲੇ ਲਏ, ਕੁਝ ਬੰਦੇ ਨਾਲ ਲਾਏ, ਫਟਾਫਟ ਚੱਲਿਆ, ਤੇ ਜਿਹੜੇ ਤਾਂ ਉਹਦੇ ਨਾਲ ਤੁਰ ਪਏ, ਇਹ ਤਾਂ ਨੇ ਜੀ ਪੰਥ ਦੇ ਹਿਤੈਸ਼ੀ, ਪੰਥ ਨਾਲ ਖੜ੍ਹੇ ਨੇ। ਜਿਹੜਾ ਬੰਦਾ ਕੁਝ ਵੱਖਰਾ ਨਜ਼ਰੀਆ ਰੱਖਦਾ ਹੈ, ਇਹ ਪੰਥ ਦੋਖੀ ਹੈ ਜੀ। ਇਹ ਕਹਿੰਦਾ ਹੈ, ਹੋਰ ਨਾ ਬੰਦੀ ਸਿੰਘ ਬਣ ਜਾਣ, ਐ ਨਾ ਹੋ ਜੇ, ਐ ਨਾ ਹੋ ਜੇ, ਨੁਕਸਾਨ ਨਾ ਹੋ ਜੇ, ਇਹ ਪੰਥ ਦੋਖੀ ਹੈ ਜੀ। ਇਹ ਹੁਣ ਪੰਥ ਦੋਖੀ ਹੈ। ਜਿਹੜਾ ਨਾਲ ਤੁਰ ਪਿਆ, ਉਹ ਪੰਥ ਦਾ ਹਿਤੈਸ਼ੀ ਹੈ। ਅਸਲ ਬੰਦਾ ਉਹ ਹੈ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰੇਗਾ। ਪਰ ਕੋਈ ਰੋਡ ਮੈਪ ਹੈ? ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕੋਈ ਹੈ ਰੋਡ ਮੈਪ? ਜੇ ਸਾਡੇ ਕੋਲੇ ਪਲਾਨ ਹੁੰਦਾ, ਫਿਰ ਆਹ ਕੁਝ ਹੋਣਾ ਸੀ ਜੋ ਅੱਜ ਵਾਪਰ ਰਿਹਾ? ਸਾਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ। ਇਹ ਸਟੇਟਮੈਂਟਾਂ ਦਿੰਦੇ ਨੇ ਵੱਡੀਆਂ ਵੱਡੀਆਂ, ਮੁੜ ਕੇ ਫਿਰ ਭੱਜਦੇ ਨੇ।
ਰੱਜ ਕੇ ਭੰਡਣ ਵਾਲੇ ਲੋਕ ਭੰਡਦੇ ਨੇ, ਉਹ ਮੌਕਾ ਚਾਹੁੰਦੇ ਹੁੰਦੇ ਐ ਕਿ ਸਾਨੂੰ ਮੌਕਾ ਮਿਲੇ ਤੇ ਅਸੀਂ ਗੱਲ ਕਰੀਏ। ਅੱਜ ਕਾਨੂੰਨੀ ਸ਼ਿਕੰਜੇ ਕੱਸੇ ਜਾ ਰਹੇ ਨੇ ਐਦਾਂ, ਉਹ ਮੌਕਾ ਚਾਹੁੰਦੇ ਆ ਕਿ ਕੱਸਿਆ ਜਾਵੇ ਸ਼ਿਕੰਜਾ। ਪੰਜਾਬ ਦੀ ਜਵਾਨੀ ਜਵਾਨ ਹੋਈ ਹੈ, ਉਹ ਪੜ੍ਹੇ ਲਿਖੇ, ਸਮਝੇ, ਕਾਰੋਬਾਰ ਕਰੇ, ਕਮ ਕਰੇ, ਨੌਕਰੀਆਂ ਕਰੇ, ਬਾਹਰਲੇ ਦੇਸ਼ਾਂ ਵਿੱਚ ਜਾਣ, ਮਿਹਨਤ ਕਰਨ, ਬਹਾਦਰ ਬਣਨ। ਪਰ ਜਦੋਂ ਵੀ ਕੋਈ ਆ ਕੇ ਗਰਮ ਗਰਮ ਗੱਲਾਂ ਕਰਨਾ ਹੈ, ਕਿਉਂਕਿ ਜਵਾਨੀ ਹਮੇਸ਼ਾ ਜੋਸ਼ ਤੋਂ ਕੰਮ ਲੈਂਦੀ ਹੈ, ਹੋਸ਼ ਤੋਂ ਨਹੀਂ ਕੰਮ ਲੈਂਦੀ, ਤੇ ਇਹ ਫਟਾਫਟ ਇੱਧਰ ਨੂੰ ਤੁਰ ਪੈਂਦੇ ਆ। ਪਰ ਚਲੋ ਤੁਰੇ ਸੀ, ਅੰਮ੍ਰਿਤਪਾਲ ਸਿੰਘ ਦਾ ਲੋਕਾਂ ਨੇ ਸਾਥ ਦਿੱਤਾ, ਉਹਦੇ ਨਾਲ ਖੜ੍ਹੇ। ਪਰ ਕੀ ਅੱਜ ਅੰਮ੍ਰਿਤਪਾਲ ਸਿੰਘ ਨੂੰ ਨਾਲ ਨਹੀਂ ਖੜ੍ਹਨਾ ਚਾਹੀਦਾ ਸੀ ਇਹਨਾਂ ਦਾ? ਅੰਮ੍ਰਿਤਪਾਲ ਸਿੰਘ ਨੂੰ ਸਟੈਂਡ ਨਹੀਂ ਲੈਣਾ ਚਾਹੀਦਾ ਸੀ ਕਿ ਜੇ ਲੋਕ ਮੇਰੇ ਨਾਲ ਖੜ੍ਹੇ ਨੇ, ਮੈਂ ਕਿਹਾ ਕਿ ਮੈਂ ਕਿਧਰੇ ਭੱਜਾਂਗਾ ਨਹੀਂ, ਮੈਨੂੰ ਜੇਲ੍ਹਾਂ ਦਾ ਡਰ ਨਹੀਂ, ਅੰਮ੍ਰਿਤ ਸੰਚਾਰ ਹੀ ਕਰਾਉਣਾ ਹੈ, ਜੇਲ੍ਹ 'ਚ ਜਾ ਕੇ ਕਰਾ ਲਾਂਗੇ, ਮਰਨ ਦਾ ਡਰ ਨਹੀਂ, ਮੌਤ ਦਾ ਸਾਨੂੰ ਡਰ ਨਹੀਂ। ਤੇ ਫਿਰ ਕੀ ਹੋ ਗਿਆ? ਜਦੋਂ ਉਹ ਆਏ ਸੀ ਫੜਨ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਦਾ ਕੈਮਰਾ ਪਿੱਛੇ ਨੌਜਵਾਨ ਦਾ ਚੱਲ ਰਿਹਾ ਸੀ, ਕਹਿੰਦੇ, "ਰੋਕੋ ਗੱਡੀ।" ਲਾਈਵ ਚੱਲ ਰਹੇ ਸੀ ਤੇ ਕਹਿੰਦੇ, "ਹਾਂ, ਆਓ ਬਈ, ਦੱਸੋ, ਮੇਰੇ ਨਾਲ ਕਰੋ ਗੱਲ ਜਿਹੜੀ ਕਰਨੀ ਹੈ। ਜੇ ਕੋਈ ਪ੍ਰੋਬਲਮ ਮੇਰੇ ਨਾਲ ਹੈ, ਮੇਰੇ ਨਾਲ ਗੱਲ ਕਰਿਓ। ਆਹ ਮੇਰੇ ਜਿੰਨੇ ਦੋ ਚਾਰ ਗੱਡੀਆਂ 'ਚ ਸਾਥੀ ਨੇ, ਕਿਸੇ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਮੇਰੇ ਨਾਲ ਕਰੋ ਜਿਹੜੀ ਗੱਲ ਕਰਨੀ ਹੈ। ਮੇਰੇ ਸਪੋਰਟਰ ਬਹੁਤ ਹੋਣਗੇ ਪਿੱਛੇ, 200, 400, 4000। ਕਿਸੇ ਨਾਲ ਗੱਲ ਨਾ ਕਰਿਓ, ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਕਰਿਓ।" ਸਾਰੇ ਬੰਦੇ ਆਲੇ ਦੁਆਲੇ ਵਾਲੇ ਗ੍ਰਿਫਤਾਰ ਹੋ ਰਹੇ ਨੇ। ਅੰਮ੍ਰਿਤਪਾਲ ਸਿੰਘ ਹੋਣੀਂ ਨਿਕਲਦੇ ਐ ਛੋਟੀ ਗੱਡੀ ਤੇ, ਉਹ ਬੰਦੇ ਵੀ ਗ੍ਰਿਫਤਾਰ ਕਰ ਲਏ। ਜਿਸ ਘਰ ਦੇ ਵਿੱਚ ਕੱਪੜੇ ਬਦਲੇ ਗਏ, ਉਹ ਬੰਦੇ ਵੀ ਗ੍ਰਿਫਤਾਰ ਕੀਤੇ। ਉਹ ਲੁਕਦੇ ਫਿਰਦੇ ਆ। ਗ੍ਰੰਥੀ ਦੀ ਘਰ ਵਾਲੀ, ਮੀਡੀਆ ਜਾਂਦਾ, ਉਹ ਲੁਕਦੀ ਫਿਰਦੀ ਏ। ਮੀਡੀਏ ਵਾਲੇ ਉਹਦੇ ਕੱਪੜੇ ਜਿਹੜੇ ਗ੍ਰੰਥੀ ਦੇ ਬੇਟੇ ਦੇ ਕੱਪੜੇ ਪਾ ਕੇ ਨਿਕਲੇ, ਪਰ ਸਾਡੇ ਬੰਦਿਆਂ ਨੇ ਕਿਹਾ ਫੋਟੋਆਂ ਫੇਕ ਨੇ। ਫਿਰ ਵੀਡੀਓ ਆਈਆਂ। ਫਿਰ ਅੱਗੇ ਚੱਲ ਕੇ ਰੇਹੜੀ ਵਾਲਾ ਜਿਹੜਾ ਸੀ ਉਹ ਫੋਟੋ ਆਈ, ਪਰ ਜਿਹੜੇ ਬੰਦਿਆਂ ਨੇ ਨਹੀਂ ਮੰਨਣਾ ਹੁੰਦਾ, "ਨਹੀਂ, ਨਹੀਂ, ਨਹੀਂ, ਇਹ ਫੋਟੋ ਫੇਕ ਹੈ।" ਅੱਜ ਉਹ ਬੰਦੇ ਦੀ ਇੰਟਰਵਿਊ ਵੀ ਦੇਖੀ ਮੈਂ। ਉਹ ਬੰਦਾ ਕਹਿੰਦਾ, ਮੇਰੀ ਰੇਹੜੀ ਰੋਕੀ ਗਈ, ਆਹ ਮੇਰੀ ਰੇਹੜੀ ਹੈ, ਰੇਹੜੀ ਦੀ ਫੋਟੋ ਵੀ ਦੇਖ ਲਓ, ਫੋਟੋ ਅੱਗੋਂ ਵਿਖਾਓ, ਤੇ ਜਿਹੜੀ ਫੋਟੋ ਹੈ ਉਹ ਵੀ ਹੈ। ਕਹਿੰਦੇ ਕਣਕਾਂ ਨੇ ਪੰਜਾਬ ਦੇ ਵਿੱਚ ਤੇ ਫੋਟੋ ਵਿੱਚ ਤੇ ਇੰਨੀ ਇੰਨੀ, ਕਹਿੰਦੇ ਮੱਕੀ ਹੈ ਜੀ, ਸਾਡੇ ਏਰੀਏ ਵਿੱਚ ਮੱਕੀ ਜ਼ਿਆਦਾ ਬੀਜਦੇ ਨੇ, ਕਣਕ ਨਹੀਂ। ਉਹ ਰੇਹੜੀ ਦੇ ਉੱਤੇ ਉਹਨਾਂ ਨੇ, ਦੋ ਨੌਜਵਾਨਾਂ ਨੇ ਮੇਰੀ ਰੇਹੜੀ ਨੂੰ ਰੋਕਿਆ, ਟਾਇਰ ਪੈਂਚਰ ਹੋਇਆ, ਮੋਟਰਸਾਈਕਲ ਵਿੱਚ ਰੱਖਿਆ। ਮੈਂ 5 ਕਿਲੋਮੀਟਰ ਇਸ ਥਾਂ ਦੇ ਉੱਤੇ ਉਹਨਾਂ ਨੂੰ ਛੱਡਿਆ ਜਿੱਥੇ ਟਾਇਰ ਪੈਂਚਰ ਦੀ ਦੁਕਾਨ ਸੀ। ਤੇ ਮੈਂ ਉਹਨਾਂ ਤੋਂ ਪੈਸੇ ਮੰਗੇ ਵੀ 100 ਰੁਪਈਆ ਮੈਨੂੰ ਦਿਓ। ਉਹਨਾਂ ਨੇ 100 ਰੁਪਈਆ ਦਿੱਤਾ ਮੈਨੂੰ।
ਪੁੱਛ ਗਿੱਛ ਉਹਦੇ توں ਹੋਈ، ਫਿਰ ਜਾ ਕੇ ਸ਼ਾਹਬਾਦ ਵਿੱਚ ਹਰਿਆਣੇ ਦੇ ਵਿੱਚ ਉਹਨਾਂ ਤੋਂ ਵੀ ਪੁੱਛ ਗਿੱਛ ਹੋ ਰਹੀ ਹੈ। ਹੁਣ ਉਹ ਔਰਤ ਫੜੀ ਗਈ ਜਿੱਥੇ ਰਾਤ ਕੱਟੀ, ਰਿਕਸ਼ੇ ਵਾਲਾ ਫੜਿਆ ਗਿਆ, ਗ੍ਰੰਥੀ ਨੂੰ ਚੱਕਰ ਪੈ ਗਿਆ, ਨਾਲ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਕਿੰਨੇ ਸਾਥੀ ਫੜੇ ਗਏ, ਕਿੰਨੇ ਪਰਿਵਾਰ ਜੇਹੜੇ ਨੇ ਵਿਲਕ ਰਹੇ ਨੇ, ਰੋ ਰਹੇ ਨੇ, ਸਾਡੇ ਬੱਚੇ, ਸਾਡੇ ਬੱਚੇ, ਸਾਡੇ ਬੱਚੇ। ਕੀ ਸਾਡੇ ਕੋਲੇ ਇਹੀ ਪਲਾਨ ਸੀ ਕਿ ਹੋਰ ਬੰਦੀ ਬਣਾ ਦਿਆਂਗੇ? ਅਸਾਮ ਵਰਗੀਆਂ ਜੇਲ੍ਹਾਂ ਦੇ ਵਿੱਚ ਪੰਜਾਬ ਦੇ ਨੌਜਵਾਨ ਚਲੇ ਗਏ ਕਿ 6 ਮਹੀਨੇ ਰੌਲਾ ਪਊਗਾ, ਉਸ ਤੋਂ ਬਾਅਦ ਕੁਝ ਬੰਦੇ ਫੜੇ ਜਾਣਗੇ, ਕੁਝ ਐਦਾਂ ਹੋ ਜਾਣਗੇ, ਕੁਝ ਐਦਾਂ ਹੋ ਜਾਣਗੇ। ਅੱਜ ਅੰਮ੍ਰਿਤਪਾਲ ਸਿੰਘ ਨੂੰ ਇੱਕ ਪਲਟੀਨਾ ਮੋਟਰਸਾਈਕਲ ਮਿਲਦਾ ਹੈ ਤੇ ਅੰਮ੍ਰਿਤਪਾਲ ਸਿੰਘ ਹੋਣੀਂ ਉਹਦੇ ਤੇ ਚੜ੍ਹ ਜਾਂਦੇ ਆ। ਜੇ ਹੈਲੀਕਾਪਟਰ ਮਿਲ ਗਿਆ ਤੇ ਹੈਲੀਕਾਪਟਰ ਤੇ ਨਾ ਚੜ੍ਹਨਗੇ, ਜਹਾਜ਼ ਮਿਲ ਜਾਏਗਾ, ਜਹਾਜ਼ ਤੇ ਨਹੀਂ ਚੜ੍ਹਨਗੇ, ਬਾਰਡਰ ਮਿਲ ਜਾਏਗਾ, ਬਾਰਡਰ ਨਹੀਂ ਪਾਰ ਕਰਨਗੇ। ਪਰ ਜਿਹੜੇ ਮਗਰ ਲੱਗੇ ਸੀ, ਉਹਨਾਂ ਦਾ ਕੀ ਕਸੂਰ ਹੈ? ਜਿਹੜੇ ਪਿੱਛੇ ਲੱਗੇ ਸੀ, ਉਹਨਾਂ ਦਾ ਕੀ ਕਸੂਰ ਹੈ? ਤੇ ਐਦਾਂ ਖੜ੍ਹੀ ਦਾ, ਉਹ ਕਰੋ ਗੱਲ ਮੇਰੇ ਨਾਲ ਕਿਹੜੀ ਕਰਨੀ ਹੈ, ਮੇਰੇ ਨਾਲ ਕਰੋ ਨਾ ਗੱਲ। ਮੈਂ ਫੈਸਲਾ ਕੀਤਾ ਹੈ ਨਾ, ਮੇਰੇ ਕੋਲੇ ਪਲਾਨ ਆ ਕਿ ਮੈਂ ਕੀ ਕਰਨਾ। ਪਰ ਹੈਰਾਨੀ ਦੀ ਗੱਲ ਉਦੋਂ ਹੋਈ, ਕੁਝ ਕਥਾਵਾਚਕਾਂ ਨੇ ਕਹਿੰਦੇ ਗੁਰੂ ਗੋਬਿੰਦ ਸਿੰਘ ਵੀ ਤਾਂ ਨਿਕਲੇ ਸੀ। ਓ ਪਿਆਰਿਓ, ਗੁਰੂ ਗੋਬਿੰਦ ਸਿੰਘ ਨਾਲ ਰਲਾ ਰਹੇ ਹੋ। ਕਲਗੀਆਂ ਵਾਲੇ ਪਾਤਸ਼ਾਹ ਕੋਲੇ ਪਲਾਨ ਬੀ ਵੀ ਸੀ, ਬੰਦਾ ਸਿੰਘ ਬਹਾਦਰ ਨੂੰ ਵੀ ਕਾਇਮ ਕੀਤਾ, ਸਿੱਖ ਰਾਜ ਆ ਗਿਆ ਸੀ। ਉਦੋਂ ਬਾਅਦ ਇੱਕ ਮਾਹੌਲ ਸੀ, ਇੱਕ ਸਿਸਟਮ ਸੀ, ਪਿੱਛੇ 250 ਸਾਲ ਦਾ ਇਤਿਹਾਸ ਸੀ, 250 ਸਾਲ ਦੀ ਤਿਆਰੀ ਸੀ ਗੁਰੂ ਗੋਬਿੰਦ ਸਿੰਘ ਦੇ ਪਿੱਛੇ। ਇੱਥੇ ਤਿਆਰੀ ਕੀ ਹੈ? ਇਹੀ ਗੱਲ ਦਾ ਤਾਂ ਪਿੱਟ ਸਿਆਪਾ ਸਾਰੇ ਪਾ ਰਹੇ ਸੀ। ਜਿਹੜੇ ਜਿਹੜੇ ਬੰਦੇ ਬੋਲਦੇ ਸੀ, ਪੰਥ ਦਾ ਗੱਦਾਰ, ਪੰਥ ਦਾ ਗੱਦਾਰ, ਪੰਥ ਦਾ ਗੱਦਾਰ ਕਹਿ ਰਹੇ ਸੀ। ਪਰ ਅੱਜ ਅਸੀਂ ਚੰਗੇ ਰਹੇ, ਕਿੰਨੇ ਪਰਿਵਾਰ ਫੜੇ ਗਏ, ਕਿੱਡਾ ਵੱਡਾ, ਕਿਉਂਕਿ ਸ਼ਿਕੰਜਾ ਕੱਸਣ ਵਾਲੇ ਤਾਂ ਚਾਹ ਰਹੇ ਸੀ ਤੁਸੀਂ ਮੌਕਾ ਦਿਓ, ਤੁਸੀਂ ਮੌਕਾ ਦਿਓ, ਤੇ ਦਹਿਸ਼ਤ ਪਾ ਦਿੱਤੀ, ਦਹਿਲ ਪਾ ਦਿੱਤਾ। ਹੁਣ ਜਿਹੜੇ ਬੰਦੇ ਪੰਜਾਬ ਬਾਰੇ ਸੋਚਣ ਵਾਲੇ ਵੀ ਨੇ, ਉਹ ਵੀ ਸਦਾ ਵਾਸਤੇ ਉਹਨਾਂ ਨੇ ਐ ਠੰਡੇ ਕਰਤੇ। ਦੂਜਿਆਂ ਨੂੰ ਦਬਾਇਆ ਗਿਆ, ਫੜਨ ਵਾਲਿਆਂ ਨੂੰ ਤਾਂ ਫੜਿਆ, ਪਰ ਬਾਕੀਆਂ ਨੂੰ ਦਹਿਲ ਪਾਇਆ ਗਿਆ, ਡਰਾਇਆ ਗਿਆ, ਮੀਡੀਏ ਤੇ ਵੀ ਸ਼ਿਕੰਜਾ ਕੱਸਿਆ ਗਿਆ।
ਇਹ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ, ਜੇਹੜੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਦੱਸ ਰਹੇ ਸੀ, ਜਿਹੜਾ ਇੱਕ ਮੁਤਨਾਜ਼ਾ ਮਸਲਾ ਬਣ ਗਿਆ। ਤੇ ਜੇਹੜੇ ਉਹਨਾਂ ਦੇ ਨਾਲ ਸਨ, ਮਤਲਬ ਉਹ ਕਿ ਦੇਖੋ ਨਾ ਕਿ ਅੱਜ ਕੱਲ੍ਹ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਬਹੁਤ ਸਾਰੇ ਸਿਆਸੀ ਲੋਕ ਨੇ ਜੇਹੜੇ ਉਹ ਅੱਗੇ ਤੁਰਦੇ ਨੇ, ਠੀਕ ਹੈ, ਉਹ ਧਰਮ ਦਾ ਨਾਂ ਲੈ ਕੇ ਜਾਂ ਜਿੱਦਾਂ ਵੀ ਉਹਨਾਂ ਦੇ ਮਕਸਦ ਆਪਣੇ ਹੁੰਦੇ ਨੇ, ਤੇ ਲੇਕਿਨ ਮਾਰੇ ਉਹ ਜਾਂਦੇ ਨੇ ਜੇਹੜੇ ਨਾਲ ਹੁੰਦੇ ਨੇ।
ٹھیک اے، تے اوہ مطلب قربانیاں جیہڑیاں اوہناں دیاں ہوندیاں نیں، تے جدوں فتح ہوندی اے، کاਮਯਾਬੀ ਹੁੰਦੀ اے، تے اودوں مطلب ناں جیہڑا اوہ اگے لگن والیاں دا گنیا جاندا اے۔ تے لیکن جدوں مار کھان دی واری آندی اے، اودوں پتلی گلی چوں نکل جاندے نیں۔ تے ਅੰਮ੍ਰਿਤਪਾਲ ਸਿੰਘ ਦੇ بارے چ میں کوئی ایسی ਗੱਲ نہیں کردا، کیونکہ اک متنازعہ مسئلہ اے۔ بہت سارے اوہناں نوں لو کرن والے نیں، بہت سارے مطلب اے، اور مینوں ہو سکدا اینی حقیقت دا وی نہ پتہ ہووے۔ میں نہیں مطلب ایہہ کہندا کہ کوئی مطلب ایسی گل۔ تے اوہناں نے مطلب اوہ اگر اوہ نکل گئے نیں تے اوہناں نے ਚਮਕੌਰ ਦੀ ਲੜਾਈ نال، لوکاں نے جیہڑے محبت کردے نا ਅੰਮ੍ਰਿਤਪਾਲ ਸਿੰਘ ਨਾਲ، اوہناں ਨੇ ਚਮਕੌਰ ਦੀ ਲੜਾਈ ਦੇ ਨਾਲ اوہنوں تشبیہ دے دتی کہ کیویں مطلب گرو گوبند سنگھ جی ਮਹਾਰਾਜ جیہڑے سی اوہ بھج گئے سی، ਨਿਕل گئے سن۔ تے ایسے طرح جیہڑے اوہ ਅੰਮ੍ਰਿਤਪਾਲ ਸਿੰਘ نوں وی مطلب سیاسی لحاظ نال، حکمت عملی نال جیہڑا اوہ ਨਿਕਲਣਾ پیا۔ تے ایہناں ਨੇ جیہڑا اوہ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇਸ ਵਾਕਿਏ ਨੂੰ ਜੋੜ دتا۔ ਤੇ ਤੁਸੀਂ ਕਿਉਂ کہندے ہو کہ کیا ایہہ ਵਾਕਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜੋੜਿਆ ਜਾ ਸਕਦਾ اے؟ کیا مطلب ایہناں نوں مطلب حق ਤੇ منیا ਜਾ ਸਕدا اے کہ جس طرح ਗੁਰੂ ਗੋਬਿੰਦ ਸਿੰਘ ਜੀ ਮਹਾਰਾਜ جیہڑے اوہ بھج سکدے سی، کیا اج وی مطلب کوئی اوہناں دی مطلب راستے ਤੇ چلدیاں ہویاں ਜੰਗ ਤੋਂ بھج سکدے نیں؟ کیا اوہناں نوں مطلب اوہ ٹھیک سمجھیا جائے گا؟ ਕਮੈਂਟ ਬਾਕਸ ਦੇ اندر آ ਕੇ ਜ਼ਰੂਰ ਦੱਸਣਾ۔ ਵੀਡੀਓ ਦਾ ਇਖਤਤਾਮ ایتھے ہی کرنے آں، ملاں گے اک نویں ਵੀਡੀਓ ਦੇ ਨਾਲ۔